ਕਿ ਦੁਨੀਆਂ ਦੇ ਵਿੱਚ ਸੁਣਨ ਦੀ ਕਿੰਨੀ ਵਡਿਆਈ ਹੈ ਕਿ ਨਹੀਂ ਹੈ? ਵੇਖਣ ਦੀ ਘੱਟ ਹੈ ਉਹਦੇ ਨਾਲੋਂ। ਵੇਖਣ ਦੀ ਵਡਿਆਈ ਰਸਕਤਾ ਨਾਲ ਹੈ, ਆਸ਼ਕੀ ਨਾਲ ਹੈ, ਭੋਗਣ ਨਾਲ ਹੈ। ਠੀਕ ਕਿ ਅੱਖੀਂ ਵੇਖ ਨਾ ਰਜੀਆਂ ਬਹੁ ਰੰਗ ਤਮਾਸੇ। ਤੇ ਮਨੁੱਖ ਸਭ ਤੋਂ ਪਹਿਲਾਂ ਕਿਹੜੀ ਕਿਰਿਆ ਸ਼ੁਰੂ ਕਰਦਾ? ਸੁਣਨ ਦੀ। ਮਾਂ ਦੇ ਪੇਟ 'ਚ ਬੰਦਾ ਸੁਣ ਲੈਂਦਾ। ਅੱਖਾਂ ਨਾਲ ਵੇਖ ਕੇ ਬੰਦਾ ਦ੍ਰਿਸ਼ ਦੇ ਵਿੱਚ ਫਸਦਾ ਹੈ। ਸਮਝਣ ਦੀ ਕਿਰਿਆ ਬੰਦਾ ਬੰਦ ਕਰ ਦਿੰਦਾ ਹੈ। ਖੁਦ ਬਖੁਦ ਅੱਖਾਂ ਸੀਸਾਂ ਹੀ ਨੇ। ਰੰਗ ਬੰਦੇ ਨੂੰ ਮੋਟੇ ਠੁੱਲੇ ਰੂਪ 'ਚ ਦੇਹੀ ਦੀ ਪੱਧਰ ਤੇ ਉਤਾਰਦਾ ਹੈ। ਰੰਗ ਸਾਰਿਆਂ ਨੂੰ ਦਿਸਦਾ ਹੈ। ਜਿਹੜਾ ਸ਼ਬਦ ਹੈ, ਸ਼ਬਦ ਮਨੁੱਖ ਦਾ ਖਜ਼ਾਨਾ ਹੈ। ਜਾਨਵਰ ਨੂੰ ਆਵਾਜ਼ ਸਮਝ ਆਉਂਦੀ ਹੈ, ਸੰਗੀਤ ਸਮਝ ਆਉਂਦਾ ਹੈ, ਸ਼ਬਦ ਬੰਦੇ ਨੂੰ ਸਮਝ ਆਉਂਦਾ ਹੈ। ਸ਼ਬਦ ਬੰਦੇ ਦੇ ਨਾਲ ਬੱਝਿਆ ਹੋਇਆ ਜਾਂ ਬੰਦਾ ਸ਼ਬਦ ਨਾਲ ਬੱਝਿਆ ਹੋਇਆ। ਜਦੋਂ ਅਸੀਂ ਵਿੱਚ ਰੰਗ ਲੈ ਆਂਦਾ ਤਾਂ ਰੰਗ ਨੇ ਭਾਵਨਾ ਨੂੰ ਉਤੇਜਿਤ ਕਰਨਾ ਬੰਦੇ ਦੀ ਨੂੰ, ਚਾਹੇ ਡਰਾਵੇ ਚਾਹੇ ਖੁਸ਼ ਕਰੇ। ਤੁਸੀਂ ਜਿੰਨੀਆਂ ਵੀ ਫਿਲਮਾਂ ਦੇਖੋਗੇ ਉਹਨਾਂ 'ਚ ਸਭ ਤੋਂ ਵੱਧ ਜਿਹੜਾ ਰਸ ਕਿੱਥੋਂ ਆਉਂਦਾ ਬੰਦੇ ਨੂੰ? ਹਿੰਸਾ 'ਚੋਂ, ਕਾਮ 'ਚੋਂ। ਤੇ ਬੰਦੇ ਦੀਆਂ ਇਹੀ ਭਾਵਨਾਵਾਂ ਭੜਕਾਉਣ ਖਾਤਰ ਦੁਨੀਆਂ ਦਾ ਸਾਰਾ ਸਿਨੇਮਾ ਚੱਲਦਾ ਹੈ। ਪੰਜਾਬੀ ਦੇ ਬਹੁਤੇ ਗੀਤ ਇਸੇ ਗੱਲ 'ਤੇ ਨੇ, ਹੈ ਨੀ? ਗੀਤਾਂ ਦੇ ਚੱਲਣ ਦਾ ਵੱਡਾ ਕਾਰਨ ਹੁਣ ਦ੍ਰਿਸ਼ ਹੈ, ਸ਼ਬਦ ਨਹੀਂ ਹੋਣਗੇ। ਸਿਨੇਮੇ ਬਾਰੇ ਬਹੁਤ ਬੰਦਿਆਂ ਨੇ ਕਿਤਾਬ ਕੱਢੀ ਇਸ ਤਰ੍ਹਾਂ ਦੀ ਕਿ ਇਹ ਜਿਹੜਾ ਰੰਗ ਹੈ ਬੰਦੇ ਨੂੰ ਐਡੀ ਮੱਤ ਮਾਰਦਾ ਬੰਦੇ ਦੀ, ਬੰਦਾ ਭੁੱਲ ਜਾਂਦਾ ਕਿ ਮੈਨੂੰ ਸੁਪਨਾ ਆਇਆ ਸੀ, ਕਿ ਮੈਂ ਸੋਚਿਆ ਸੀ, ਕਿ ਮੈਂ ਵੇਖਿਆ ਸੀ, ਕਿ ਮੈਂ ਦ੍ਰਿਸ਼ ਦੇਖਿਆ ਸਿਨੇਮੇ ਦਾ।